ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਆ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਫਿਰ ਮਿਲਦੇ ਆ ਤੁਹਾਨੂੰ ਇੱਕ ਛੋਟੀ ਜਿਹੀ ਵੀਡੀਓ ਨਾਲ, ਜੋ ਕਿ ਮੇਰੀਆਂ ਭੈਣਾਂ ਦੇ ਕੰਮ ਦੀ ਆ, ਠੀਕ ਆ। ਆਪਾਂ ਜ਼ਿਆਦਾਤਰ ਵੀਡੀਓ ਜਿਹੜੀਆਂ ਆਪਣੀਆਂ ਭੈਣਾਂ ਲਈ ਬਣਾਉਣੇ ਹੁੰਦੇ ਆ, ਤੇ ਜਿਹੜੀ ਚੀਜ਼ ਮੈਨੂੰ ਲੱਗਦੀ ਆ ਵੀ ਚਲੋ ਆਪਾਂ ਨੂੰ ਸ਼ੇਅਰ ਕਰਨੀ ਚਾਹੀਦੀ ਆ ਆਪਣੀਆਂ ਭੈਣਾਂ ਨਾਲ, ਤੇ ਆਪਾਂ ਉਹ ਚੀਜ਼ ਬਾਰੇ ਦੱਸ ਦਿੰਨੇ ਆ। ਚਲੋ ਜਿਹਨੂੰ ਵਧੀਆ ਲੱਗਦੀ ਆ ਉਸ ਚੀਜ਼ ਨੂੰ ਉਹ ਫੋਲੋ ਕਰ ਸਕਦਾ, ਠੀਕ ਆ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੇ ਚਲੋ ਹੁਣ ਆਪਾਂ ਤੁਹਾਨੂੰ ਦੱਸਦੇ ਆ ਵੀ ਆਪਣੀ ਵੀਡੀਓ ਜਿਹੜੀ ਅੱਜ ਹੈਗੀ, ਆਪਾਂ ਹੁਣ ਸਰਦੀ ਜਿਹੜੀ ਕਿ ਜਾਣੀ ਸ਼ੁਰੂ ਹੋ ਗਈ ਆ, ਤੇ ਉਹਦੀ ਜਿਹੜੇ ਕੱਪੜੇ ਹੁਣ ਸਾਂਭਣੇ ਵੀ ਪੈਣੇ ਆ। ਪਹਿਲਾਂ ਤਾਂ ਕੱਢੇ ਮਸਾਂ, ਹੁਣ ਸਾਂਭਣੇ ਪੈਣੇ ਆ। ਹੁਣ ਸਾਂਭਣ ਵੇਲੇ ਇਹ ਨਹੀਂ ਪਤਾ ਲੱਗਦਾ ਵੀ ਉਹਨਾਂ ਨੂੰ ਸਾਂਭਣਾ ਕਿੱਥੇ, ਕਿਉਂਕਿ ਜਦੋਂ ਕੱਢਣੇ ਹੁੰਦੇ ਆ ਉਦੋਂ ਬਾਅਦ ਹੁਣ ਜਗ੍ਹਾ ਹੀ ਉਹ ਜਿੱਥੋਂ ਕੱਢੇ ਹੁੰਦੇ ਉਹ ਜਗ੍ਹਾ ਹੀ ਨਹੀਂ ਪਤਾ ਲੱਗਦੀ ਵੀ ਉਹ ਜਗ੍ਹਾ 'ਤੇ ਇਹ ਕੱਪੜੇ ਫੇਰ ਪੈ ਜਾਣਗੇ, ਕਿਉਂਕਿ ਉਹ ਜਗ੍ਹਾ ਤਾਂ ਹੋਰ ਕੱਪੜਿਆਂ ਨਾਲ ਫਿਲ ਹੋਈ ਪਈ ਹੁੰਦੀ ਆ। ਅਤੇ ਮੈਨੂੰ ਤਾਂ ਬੜੀ ਟੈਨਸ਼ਨ ਹੁੰਦੀ ਹੈ ਜਦੋਂ ਮੈਂ ਕੱਢਦੀ ਆ, ਉਦੋਂ ਘੱਟ ਟੈਨਸ਼ਨ ਹੁੰਦੀ, ਜਦੋਂ ਰੱਖਣੇ ਹੁੰਦੇ ਵੀ ਬਹੁਤ ਔਖਾ ਲੱਗਦਾ, ਕਿਉਂਕਿ ਕੱਢ ਰੱਖਣੇ ਬਹੁਤ ਜ਼ਿਆਦਾ ਔਖੇ ਆ ਸਰਦੀ ਵਾਲੇ ਕੱਪੜੇ। ਗਰਮੀ ਵਾਲੇ ਕੱਪੜੇ ਬਹੁਤ ਜਲਦੀ ਸਾਂਭ ਜਾਂਦੇ ਆ, ਪਰ ਸਰਦੀ ਦੇ ਕੱਪੜੇ ਇੰਨੇ ਜ਼ਿਆਦਾ ਹੁੰਦੇ ਆ ਨਾ, ਬਸ ਕਹਿਣੇ ਕੀ ਆ। ਪਹਿਲਾਂ ਤਾਂ ਇਹ ਨਹੀਂ ਪਤਾ ਲੱਗਦਾ, ਤਿੰਨ ਤੋਂ ਚਾਰ ਵਾਰੀ ਤਾਂ ਇਹ ਰੱਖਣੇ ਪੈਂਦੇ ਆ ਅਤੇ ਦੋ ਤਿੰਨ ਵਾਰੀ ਕੱਢਣੇ ਪੈਂਦੇ ਆ, ਅਤੇ ਕਢਾਉਣ ਵੇਲੇ ਰੱਬ ਇੱਕ ਵਾਰੀ ਕਢਾ ਦਿੰਦਾ। ਕਿਵੇਂ ਕਿ ਉਦੋਂ ਉਦੋਂ ਤਾਂ ਠੰਡ ਹੋ ਜਾਂਦੀ ਹੈ ਬਹੁਤ, ਇੱਕ ਵਾਰੀ ਠੰਡ ਹੋ ਜਾਂਦੀ, ਇੱਕ ਵਾਰੀ ਤਾਂ ਆਪਾਂ ਸਾਰੇ ਕੱਢ ਦਿੰਦੇ ਹਾਂ, ਠੀਕ ਆ। ਅਤੇ ਹੁਣ ਰੱਖਣ ਵੇਲੇ ਕਦੇ ਤਾਂ ਠੰਡ ਹੋ ਜਾਂਦੀ, ਕਦੇ ਗਰਮੀ ਹੋ ਜਾਂਦੀ, ਅੱਧੇ ਕੁ ਰੱਖ ਤੇ ਅੱਧੇ ਕੁ ਫੇਰ ਕੱਢ ਲਏ, ਅੱਧੇ ਕੁ ਫੇਰ ਰੱਖ ਤੇ ਅੱਧੇ ਕੁ, ਐਂ ਹੀ ਕਰੀ ਜਾਂਦੀ। ਮੈਨੂੰ ਤਾਂ ਲੱਗਦਾ ਮਹੀਨਾ ਹੋ ਗਿਆ ਇਸ ਗੱਲ 'ਚ ਲੱਗੇ, ਫਰਵਰੀ ਦੇ ਲੱਗਿਆ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਗਈ ਸੀ ਵਿੱਚ ਜੇ, ਉਦੋਂ ਮੈਂ ਕੁਛ ਕੁਛ ਕੱਪੜੇ ਸਾਂਭ ਤੇ ਜੋ ਜ਼ਿਆਦਾ ਠੰਡ ਵਿੱਚ ਪੈਣ ਵਾਲੇ ਸੀਗੇ। ਫਿਰ ਥੋੜ੍ਹੀ ਜਿਹੀ ਠੰਡ ਹੋ ਗਈ, ਫਿਰ ਥੋੜ੍ਹੇ ਥੋੜ੍ਹੇ ਜਿਹੇ ਵਿੱਚ ਰਹਿ ਗਏ, ਫਿਰ ਫੇਰ ਗਰਮੀ ਹੋ ਗਈ, ਫਿਰ ਰੱਖ ਕੇ ਹੁਣ ਫਿਰ ਕੱਲ੍ਹ ਪਰਸੋਂ ਦੀ ਫਿਰ ਠੰਡ ਹੋਈ ਪਈ ਆ। ਅਤੇ ਆਪਾਂ ਹੁਣ ਸਾਂਭੀ ਜਾਂਦੇ ਹਾਂ ਥੋੜ੍ਹੇ ਥੋੜ੍ਹੇ ਕਰਕੇ। ਚਲੋ ਹਜੇ ਵੀ ਪੂਰੇ ਤਾਂ ਨਹੀਂ ਸਾਂਭਦੇ, ਕਿਉਂਕਿ ਹਜੇ ਨਾ ਅਪ੍ਰੈਲ 'ਚ ਵੀ ਮੀਂਹ ਪੈਂਦਾ ਹੁੰਦਾ ਅਤੇ ਉਦੋਂ ਵੀ ਥੋੜ੍ਹੀ ਜਿਹੀ ਠੰਡ ਹੋ ਜਾਂਦੀ ਹੈ। ਮੋਟਰ ਮੋਟਰਸਾਈਕਲ 'ਤੇ ਜਾਣਾ ਹੋਵੇ ਤਾਂ ਬਹੁਤ ਉਦੋਂ ਵੀ ਲੱਗਦੀ ਆ ਵੀ ਠੰਡ ਆਪਾਂ ਨੂੰ, ਬੱਚਿਆਂ ਲਈ ਵੀ ਹੁੰਦੀ ਆ ਉਦੋਂ ਠੰਡ, ਹਵਾ ਬਹੁਤ ਤੇਜ਼ ਚੱਲਣ ਲੱਗ ਜਾਂਦੀ ਆ। ਅਤੇ ਇਸ ਕਰਕੇ ਅਤੇ ਹੁਣ ਆਪਾਂ ਜਿਹੜੇ ਇਹਨਾਂ ਨੂੰ ਸਾਂਭਣਾ ਹੁੰਦਾ ਅਤੇ ਜਿਹੜੇ ਕੰਬਲ ਆ, ਰਜਾਈਆਂ, ਇਹ ਕਿਵੇਂ ਸਾਂਭਣੇ ਆ। ਕੰਬਲ ਜਿਹੜੇ ਜ਼ਿਆਦਾਤਰ ਕੰਬਲ ਹੁੰਦੇ ਆ, ਕੋਟ ਕਾਟ ਆਪਾਂ ਕਿਵੇਂ ਸਾਂਭਣੇ, ਆਪਾਂ ਤੁਹਾਨੂੰ ਅੱਜ ਦੱਸਾਂਗੇ ਹੀ ਵੀ ਕੰਬਲ ਆ ਜਿਹੜੇ ਕਿਵੇਂ ਆਪਾਂ ਫੋਲਡ ਕਰਕੇ ਸਾਂਭ ਸਕਦੇ ਹਾਂ ਕੰਬਲ ਤੇ ਰਜਾਈਆਂ ਦੇ ਕਵਰ ਵਗੈਰਾ, ਠੀਕ ਆ। ਅਤੇ ਚਲੋ ਆਪਾਂ ਨਾ ਜ਼ਿਆਦਾ ਟਾਈਮ ਤੁਹਾਡਾ ਲੈਂਦੇ ਹੋਏ ਅਤੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਹੜਾ ਆਪਾਂ ਸਿੰਗਲ ਕੰਬਲ ਆ ਉਹ ਕਿਵੇਂ ਸਾਂਭਣੇ ਆਪਾਂ, ਕਿਵੇਂ ਉਹਨਾਂ ਨੂੰ ਫੋਲਡ ਕਰਨਾ, ਠੀਕ ਆ। ਅਤੇ ਜਿਹੜਾ ਕਿ ਥਾਂ ਜਿਹੜੇ ਥੋੜ੍ਹਾ ਰੋਕਦੇ ਆ ਅਤੇ ਉਹਨਾਂ ਦੀ ਤਹਿ ਜਿਹੜੀ ਖਿੱਲਰਦੀ ਨਹੀਂ ਹੈਗੀ, ਅਤੇ ਆਪਾਂ ਤੁਹਾਨੂੰ ਦੱਸਦੇ ਹਾਂ। ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਹੜਾ ਸਿੰਗਲ ਕੰਬਲ ਇਹਨੂੰ ਕਿਵੇਂ ਤਹਿ ਕਰਨਾ ਆਪਾਂ, ਠੀਕ ਆ, ਕਿਵੇਂ ਫੋਲਡ ਕਰਨਾ, ਯਾਨੀ ਕਿ ਜਿਹੜਾ ਕਿ ਆਪਣੀ ਪੇਟੀ ਦੇ ਵਿੱਚ ਪਿਆ ਇਹ ਖਿੱਲਰੇ ਨਾ। ਪਹਿਲਾਂ ਤੁਸੀਂ ਕੀ ਕਰਨਾ, ਇਹਨੂੰ ਖਿਲਾਰ ਲੈਣਾ ਸਾਰੇ ਨਾਲ। ਦੇਖੋ ਇਹ ਐਵੇਂ ਦਾ ਸਿੰਗਲ ਆ, ਠੀਕ ਆ। ਇਹਨੂੰ ਖਿਲਾਰ ਲੈਣਾ ਤੇ ਤੁਸੀਂ ਇੰਨਾ ਕਿ ਇਹਨੂੰ ਫੋਲਡ ਕਰਨਾ ਉੱਪਰ ਨੂੰ ਐਵੇਂ ਸਿੱਧਾ ਹੀ ਵਿਛਾ ਕੇ, ਮਤਲਬ ਹਾਫ ਨਹੀਂ ਕਰਨਾ, ਹਾਫ ਤੋਂ ਥੋੜ੍ਹਾ ਜਿਹਾ ਘੱਟ ਕਰਨਾ, ਠੀਕ ਆ। ਇੰਨਾ ਸਾਰਾ ਕਰ ਲੈਣਾ ਇਹਨੂੰ।
ਫੋਲਡ ਐਵੇਂ, ਠੀਕ ਆ। ਆਪਾਂ ਲਓ ਜੀ ਐਵੇਂ ਫੋਲਡ ਕਰ ਲਿਆ, ਦੇਖੋ ਇੰਨਾ ਤੁਹਾਨੂੰ ਦੇਖ ਹੀ ਰਿਹਾ ਹੋਊਗਾ ਐਵੇਂ, ਠੀਕ ਆ। ਫੋਲਡ ਕਰਕੇ ਫਿਰ ਆਪਾਂ ਨੂੰ ਫਿਰ ਆਪਾਂ ਇਹਨੂੰ ਐਵੇਂ ਦੂਸਰੀ ਸਾਈਡ ਨੂੰ ਫੋਲਡ ਕਰਨਾ ਤੇ ਇਧਰੋਂ ਐਵੇਂ, ਠੀਕ ਆ। ਫਿਰ ਆਪਾਂ ਇਹਨੂੰ ਐਵੇਂ ਸਿੱਧਾ ਕਰ ਦੇਣਾ, ਦੂਸਰੀ ਸਾਈਡ ਉਲਟਾ ਲੈਣਾ। ਲਓ ਜੀ, ਠੀਕ ਆ। ਐਵੇਂ ਇਹਨੂੰ ਵਿੱਚ ਨੂੰ ਫੋਲਡ ਕਰਿਆ ਸੀ ਆਪਾਂ ਉਧਰਲੀ ਸਾਈਡ ਜਿਹੜਾ ਹਾਫ ਹਾਫ, ਇਹਨੂੰ ਇੱਧਰਲੀ ਸਾਈਡ, ਠੀਕ ਆ। ਇਹਨੂੰ ਇੱਥੋਂ ਹੀ ਰਹਿਣ ਦੇਣਾ ਐਵੇਂ। ਆਹ ਦੇਖੋ, ਐਵੇਂ ਆਪਾਂ ਫੋਲਡ ਕਰ ਲਿਆ ਇਹਨੂੰ। ਫੋਲਡ ਕਰਕੇ ਆਪਾਂ ਤੇ ਇਹਨੂੰ ਕੀ ਸਾਈਡ, ਇੱਕ ਸਾਈਡ ਤੋਂ ਤਾਂ ਆਪਣਾ ਫੋਲਡਿੰਗ ਹੈਗਾ ਜਿਹੜਾ ਆਪਾਂ ਹਾਫ ਕੀਤਾ ਸੀ, ਠੀਕ ਆ। ਆਪਾਂ ਤੁਹਾਨੂੰ ਦੂਸਰੂ ਦਿਖਾਉਣੇ ਆ। ਆਹ ਦੇਖੋ, ਜਿਹੜੀ ਸਾਈਡ ਆਪਾਂ ਫੋਲਡਿੰਗ ਕੀਤਾ ਸੀ, ਇਸ ਸਾਈਡ ਤਾਂ ਆਪਣਾ ਹੈਗਾ ਹੀ ਇਹ ਫੋਲਡ ਵਾਲਾ, ਠੀਕ ਆ। ਦੂਸਰੀ ਸਾਈਡ ਆਪਣੀ ਆਹ ਵਾਲੀ ਆ। ਐਵੇਂ ਆਪਾਂ ਇਹਨੂੰ ਹਾਫ ਹਾਫ ਐਵੇਂ ਅੰਦਰ ਨੂੰ ਫੋਲਡ ਕਰ ਲਿਆ ਇਧਰੋਂ ਤੇ ਇਧਰੋਂ ਐਵੇਂ ਕਰ ਲਿਆ, ਠੀਕ ਆ। ਫੋਲਡ ਕਰਕੇ ਆਪਾਂ ਇਹਨੂੰ ਐਵੇਂ ਰੋਲ ਬਣਾਉਂਦੇ ਆਉਣਾ, ਐਵੇਂ ਐਵੇਂ, ਠੀਕ ਆ, ਐਵੇਂ ਐਵੇਂ। ਜਦੋਂ ਆਪਾਂ ਇੱਥੇ ਰੋਲ ਬਣਾ ਕੇ ਆ ਜਾਣਾ ਨਾ, ਇੱਥੋਂ ਤੱਕ ਰੋਲ ਬਣਾ ਕੇ ਆਵੇ, ਐਵੇਂ ਆ ਜਾਣਾ, ਦੇਖੋ, ਠੀਕ ਹੈ, ਐਵੇਂ ਆ ਜਾਣਾ। ਹੁਣ ਆਪਾਂ ਕੀ ਕਰਨਾ, ਆਪਾਂ ਤੁਹਾਨੂੰ ਅੱਗੇ ਦੱਸਦੇ ਆ। ਜਦੋਂ ਆਪਣਾ ਇਹ ਰੋਲ ਬਣ ਕੇ ਆ ਜਾਣਾ, ਠੀਕ ਹੈ, ਐਵੇਂ, ਫਿਰ ਐਵੇਂ ਕਰਕੇ ਇਹਨੂੰ ਇਹਦੇ ਵਿੱਚ ਕਾਰਨਰ ਜਿਹੜਾ ਆਪਣਾ ਆਹ ਵਾਲੀ ਚੀਜ਼ ਆਪਣੀ ਮੁੜੀ ਹੋਈ ਹੈ, ਇਹਨੂੰ ਇਹਦੇ ਵਿੱਚੋਂ ਐਵੇਂ ਕੱਢ ਕੇ ਐਵੇਂ ਇਹਦੇ ਵਿੱਚ ਕਵਰ ਕਰ ਦੇਣਾ ਐਵੇਂ, ਠੀਕ ਆ। ਐਵੇਂ ਆਪਣਾ ਇਹ ਕੰਬਲ ਆ ਜਿਹੜਾ ਬਿਲਕੁਲ ਵੀ ਨਹੀਂ ਹਿੱਲੂਗਾ। ਜੇ ਆਪਾਂ ਪੇਟੀ 'ਚ ਰੱਖਣਾ, ਜਿਵੇਂ ਆਪਾਂ ਕੰਬਲ ਬੈਗ 'ਚ ਲੈ ਕੇ ਆਉਣਾ ਨਾ, ਕੰਬਲ ਬੈਗ 'ਚ ਮਾਰਕੀਟ 'ਚੋਂ, ਉਵੇਂ ਇਹ ਚੀਜ਼ ਬਣ ਜੂਗੀ। ਆ ਦੇਖੋ, ਇੱਕ ਪਿੱਲੋ ਦੀ ਟਾਈਪ, ਤੇ ਕਿਤੇ ਮਰਜ਼ੀ ਤੁਸੀਂ ਜਿਵੇਂ ਮਰਜ਼ੀ ਸਿੱਟੀ ਜਾਓ ਇਹਨੂੰ, ਕਦੇ ਵੀ ਨਹੀਂ ਇਹ ਹਿੱਲੂਗਾ। ਤੇ ਜੇ ਤੁਸੀਂ ਬੈੱਡ ਤੇ ਵੀ ਐਵੇਂ ਕੰਬਲ ਰੱਖਦੇ ਹੋ, ਜਿਹੜਾ ਤੁਸੀਂ ਬੈੱਡ ਤੇ ਕੰਬਲ ਪਿਆ ਹੁੰਦਾ ਉਹ ਬੱਚੇ ਖਿਲਾਰ ਦਿੰਦੇ ਆ, ਵਾਰ-ਵਾਰ ਖਿੱਲਰ ਜਾਂਦਾ, ਤੁਸੀਂ ਇਸ ਤਰੀਕੇ ਨਾਲ ਐਵੇਂ ਕਰਕੇ ਇਹਨੂੰ ਪਿੱਲੋ ਦੀ ਤਰ੍ਹਾਂ ਐਵੇਂ ਯੂਜ਼ ਕਰ ਸਕਦੇ ਆ। ਇਹ ਇੱਕ ਪਿੱਲੋ ਦੀ ਤਰ੍ਹਾਂ ਬਣ ਜਾਂਦਾ, ਦੇਖੋ ਬਿਲਕੁਲ ਐਵੇਂ ਲੱਗ ਰਿਹਾ ਜਿਵੇਂ ਪਿੱਲੋ ਹੁੰਦਾ, ਠੀਕ ਆ। ਇੱਕ ਤਾਂ ਆਪਾਂ ਇਹ ਤੁਹਾਨੂੰ ਇਹ ਤਰੀਕਾ ਦੱਸਿਆ, ਠੀਕ ਆ। ਐਵੇਂ ਤੁਸੀਂ ਆਪਦੇ ਕੰਬਲ ਸਿੰਗਲ ਡਬਲ ਜਿਹੜੇ ਵੀ ਹੁੰਦੇ ਆ ਤੇ ਐਵੇਂ ਵੀ ਯੂਜ਼ ਮਤਲਬ ਕਿ ਕਰ ਸਕਦੇ ਹੋ। ਇੱਕ ਆਪਾਂ ਤੁਹਾਨੂੰ ਹੋਰ ਤਰੀਕਾ ਦੱਸਦੇ ਹਾਂ। ਦੂਸਰਾ ਤਰੀਕਾ ਆਪਣਾ ਕੀ ਹੈਗਾ, ਐਵੇਂ ਹੀ ਕੰਬਲ ਆ ਜਿਹੜਾ, ਇਹ ਦੇਖੋ ਐਵੇਂ ਖਿਲਾਰ ਲੈਣਾ, ਖਿਲਾਰ ਲੈਣਾ, ਇਹਨੂੰ ਆਪਾਂ ਫੋਲਡ ਕਰ ਲੈਣਾ, ਠੀਕ ਹੈ, ਐਵੇਂ ਐਵੇਂ ਫੋਲਡ ਕਰ ਲੈਣਾ ਇਹਨੂੰ ਐਵੇਂ। ਦੇਖੋ, ਜੇ ਡਬਲ ਆ ਤੁਹਾਡਾ ਤਾਂ ਵੀ ਐਵੇਂ ਹੀ ਕਰ ਸਕਦੇ ਹੋ ਤੁਸੀਂ। ਮੇਰੇ ਕੋਲ ਸਿੰਗਲ ਹੀ ਸੀ, ਇਸ ਕਰਕੇ ਮੈਂ ਤੁਹਾਨੂੰ ਸਿੰਗਲ ਤੇ ਹੀ ਦੱਸ ਸਕਦੀ ਹਾਂ। ਡਬਲ ਆ, ਇਸ ਤਰੀਕੇ ਨਾਲ ਤੁਸੀਂ ਡਬਲ ਕਰ ਸਕਦੇ ਹੋ ਡਬਲ ਕੰਬਲ ਨੂੰ। ਤਾਂ ਆ ਦੇਖੋ, ਐਵੇਂ ਆਪਾਂ ਇਹਨੂੰ ਕਰ ਲੈਣਾ ਪਹਿਲਾਂ, ਠੀਕ ਆ। ਤੇ ਫਿਰ ਆਪਾਂ ਇੱਕ ਵਾਰੀ ਫੇਰ ਇਹਨੂੰ ਫੋਲਡ ਕਰ ਲੈਣਾ। ਆ ਦੇਖੋ, ਆਪਾਂ ਫੇਰ ਦੁਬਾਰੇ ਫੋਲਡ ਕਰ ਲਿਆ ਐਵੇਂ ਐਵੇਂ ਫੋਲਡ ਕਰਕੇ ਤੁਸੀਂ ਇਹਨੂੰ ਵਿਛਾ ਲੈਣਾ ਐਵੇਂ, ਠੀਕ ਆ।
ਇਹ ਡਬਲ ਲਈ ਜ਼ਿਆਦਾ ਬੈਸਟ ਆ, ਪਰ ਮੇਰਾ ਹੁਣ ਡਬਲ ਮੈਂ ਸਾਂਭਤਾ ਸੀ, ਇਸ ਕਰਕੇ ਮੈਂ ਤੁਹਾਨੂੰ ਸਿੰਗਲ ਦੀ ਦੱਸੀ ਜਾਂਦੀ ਆ, ਠੀਕ ਆ। ਐਵੇਂ ਕਰਕੇ ਤੁਸੀਂ ਇਹਨੂੰ ਡਬਲ ਫੋਲਡ ਕਰ ਲੈਣਾ। ਆਹ ਦੇਖੋ, ਹੁਣ ਆਪਾਂ ਇਹਨੂੰ ਡਬਲ ਕਰ ਲਿਆ, ਠੀਕ ਹੈ। ਇੱਕ ਵਾਰੀ ਪਹਿਲਾਂ ਇਹਨੂੰ ਡਬਲ ਕਰਕੇ ਫਿਰ ਐਂ ਡਬਲ ਕੀਤਾ। ਫਿਰ ਕੀ ਕਰਨਾ ਤੁਸੀਂ, ਐਵੇਂ ਕਰ ਲੈਣਾ, ਇੱਕ ਸਾਈਡ ਤੋਂ ਇੰਨਾ ਸਾਰਾ ਵਿੱਚ ਕਰ ਲੈਣਾ, ਠੀਕ ਆ। ਆਹ ਕਰ ਲਿਆ ਨਾ, ਇਹਨੂੰ ਇੱਧਰੋਂ ਰਹਿਣ ਦੇਣਾ, ਠੀਕ ਆ। ਦੂਸਰੀ ਸਾਈਡ ਹੁਣ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਇੱਕ ਸਾਈਡ ਤੋਂ ਆਪਾਂ ਇੰਨਾ ਸਾਰਾ ਐਵੇਂ ਫੋਲਡ ਕਰ ਲੈਣਾ ਡਬਲ ਕਰਕੇ। ਪਹਿਲਾਂ ਆਪਾਂ ਆਹ ਦੇਖੋ, ਪਹਿਲਾਂ ਆਪਾਂ ਸਿੰਗਲ ਕਰੀ ਤਾਂ ਇਹਦੀ, ਠੀਕ ਆ, ਫਿਰ ਆਪਾਂ ਐਵੇਂ ਡਬਲ ਕਰਿਆ, ਠੀਕ ਆ। ਡਬਲ ਕਰਕੇ ਤੁਸੀਂ ਇੱਕ ਸਾਈਡ ਤੋਂ ਇੰਨੀ ਸਾਰੀ ਇਹਨੂੰ ਫੋਲਡਿੰਗ ਕਰ ਲੈਣੀ ਹੈ। ਡਬਲ ਹੋਊਗਾ, ਡਬਲ ਬੈੱਡ ਦਾ ਕੰਬਲ ਆ ਜਿਹੜਾ, ਐਵੇਂ ਫੋਲਡਿੰਗ ਕਰਕੇ ਦੂਸਰੀ ਸਾਈਡ ਤੋਂ ਆਪਾਂ ਕੀ ਕਰਨਾ, ਦੂਸਰੀ ਸਾਈਡ ਤੋਂ ਆਪਾਂ ਐਵੇਂ ਕਰਕੇ ਐਵੇਂ ਕਰਕੇ ਲੈ ਕੇ ਆਉਣਾ, ਠੀਕ ਆ। ਦੂਸਰੀ ਜਗ੍ਹਾ ਤੋਂ ਆਪਾਂ ਐਵੇਂ ਫੋਲਡ ਕਰਕੇ ਲੈ ਕੇ ਆਉਣਾ ਇਹਨੂੰ, ਠੀਕ ਹੈ। ਐਵੇਂ ਡਬਲ ਬੈੱਡ ਦਾ ਕੰਬਲ ਹੋਊਗਾ ਜਿਹੜਾ, ਠੀਕ ਆ। ਜਦੋਂ ਆਪਾਂ ਇੱਥੇ ਲੈ ਆਏ ਇਹਨੂੰ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਇੱਥੋਂ ਤੱਕ ਆਪਾਂ ਲੈ ਆਏ ਜਦੋਂ ਇਹਨੂੰ, ਫਿਰ ਤੁਸੀਂ ਕੀ ਕਰਨਾ, ਇੱਕ ਸਾਈਡ ਆ ਚੱਕਣੀ ਉੱਪਰੋਂ ਜਿਹੜੀ ਆਹ ਬੰਦ ਆ, ਠੀਕ ਆ, ਇਹਨੂੰ ਇਹਦੇ ਵਿੱਚ ਫੋਲਡਿੰਗ ਕਰਨਾ। ਰੁਕ ਜਾਓ, ਆਪਾਂ ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਜਦੋਂ ਆਪਾਂ ਇੱਥੋਂ ਤੱਕ ਲੈ ਆਏ ਇਹਨੂੰ ਫੋਲਡ ਕਰਕੇ, ਫਿਰ ਜਿਹੜੀ ਆਹ ਚੀਜ਼ ਇਹਨੂੰ ਚੱਕਣੀ ਆਪਾਂ, ਇਹਦੇ ਵਿੱਚ ਇਹਨੂੰ ਐਵੇਂ ਵਿੱਚ ਕਰਨਾ। ਇਹ ਡਬਲ ਕੰ ਡਬਲ ਬੈੱਡ ਦਾ ਕੰਬਲ ਲਈ ਜ਼ਿਆਦਾ ਬੈਸਟ ਹੈ ਇਹ ਵਾਲੀ ਤਰੀਕਾ ਜਿਹੜੀ, ਠੀਕ ਆ। ਤੇ ਤੁਹਾਡਾ ਜਿਹੜਾ ਡਬਲ ਬੈੱਡ ਦਾ ਕੰਬਲ ਆ ਪੂਰੀ ਤਰ੍ਹਾਂ ਵਧੀਆ ਜਿਹੜਾ ਫੋਲਡ ਹੋ ਕੇ ਸਮਝੂਗਾ ਤੇ ਪੇਟੀ 'ਚ ਕੋਈ ਖਲਾਰਾ ਨਹੀਂ ਪਊਗਾ। ਆਹ ਦੇਖੋ ਇੱਧਰ, ਲਓ ਜੀ, ਆਹ ਦੇਖੋ, ਐਵੇਂ ਤੁਸੀਂ ਇਹਨਾਂ ਨੂੰ ਸਾਂਭ ਦਿਓ ਤੇ ਜਗ੍ਹਾ ਵੀ ਥੋੜ੍ਹੀ ਰੋਕਦੇ ਆ ਤੇ ਬੈੱਡ ਤੇ ਵੀ ਤੁਸੀਂ ਐਵੇਂ ਇਹਨਾਂ ਨੂੰ ਰੱਖ ਸਕਦੇ ਹੋ। ਆਹ ਦੇਖੋ, ਜਿੱਧਰ ਮਰਜ਼ੀ ਜਿਵੇਂ ਮਰਜ਼ੀ ਸਿੱਟੀ ਚਲੋ, ਜਿੱਥੇ ਮਰਜ਼ੀ, ਕਦੇ ਵੀ ਨਹੀਂ ਖਿਲਰੂਗਾ ਇਹ, ਠੀਕ ਆ। ਤੇ ਇੱਕ ਪਿੱਲੋ ਦੀ ਤਰ੍ਹਾਂ ਹੈਗਾ ਤੇ ਤੁਸੀਂ ਜੇ ਬੈੱਡ ਤੇ ਕੰਬਲ ਰੱਖਦੇ ਹੋ ਡਬਲ ਬੈੱਡ ਦਾ, ਉਹ ਵੀ ਐਵੇਂ ਲੱਗ ਸਕਦਾ। ਦੇਖੋ ਦੇਖੋ, ਕੋਈ ਨਹੀਂ ਇਹ ਕਰ ਸਕਦਾ ਵੀ ਇਹ ਕੰਬਲ ਆ। ਦੇਖੋ ਹੁਣ ਪਿਆ ਜਿਹੜਾ ਕਿ ਇਹ ਪਿੱਲੋ ਹੀ ਲੱਗ ਰਿਹਾ, ਠੀਕ ਆ। ਤੁਸੀਂ ਇਸ ਤਰੀਕੇ ਨਾਲ ਵੀ ਜਿਹੜੇ ਕਿ ਕੰਬਲ ਆ ਤੇ ਮਤਲਬ ਕਿ ਸਿੰਗਲ ਡਬਲ ਦੋਨੇ ਤਰ੍ਹਾਂ ਦੇ ਕਰ ਸਕਦੇ ਹੋ। ਤੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਇਸ ਆਈਡੀਏ ਨਾਲ ਐਤਕੀ ਜਿਹੜੇ ਕੱਪੜੇ ਆ ਤੁਸੀਂ ਆਪਦੇ ਕੰਬਲ, ਠੀਕ ਆ, ਵੱਡੇ ਛੋਟੇ ਡਬਲ ਸਿੰਗਲ, ਤੇ ਤੁਸੀਂ ਇਸ ਤਰੀਕੇ ਨਾਲ ਆਪਦੇ ਕਰ ਸਕਦੇ ਹੋ। ਤੇ ਹਾਂਜੀ, ਵੀਡੀਓ ਵਧੀਆ ਲੱਗਦੀ ਹੁੰਦੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਤੁਸੀਂ ਹੁਣ ਆਪਦੇ ਕੰਬਲ ਆ ਜਿਹੜੇ ਐਵੇਂ ਐਤਕੀ ਕਰਕੇ ਰੱਖ ਦਿਓ, ਠੀਕ ਆ, ਫੋਲਡ, ਤੇ ਕਦੇ ਵੀ ਨਹੀਂ ਖਿੱਲਣਗੇ ਤੇ ਤੁਹਾਡੀ ਪੇਟੀ 'ਚ ਪੂਰਾ ਵਧੀਆ ਤਰੀਕੇ ਨਾਲ ਸਾਰੇ ਕੱਪੜੇ ਟਿਕ ਜਾਣਗੇ ਤੇ ਕੋਈ ਗਾਹ ਨਹੀਂ ਪਊਗਾ। ਜੇ ਤੁਸੀਂ ਬੈੱਡ ਦੇ ਬਾਕਸ 'ਚ ਰੱਖਦੇ ਹੋ, ਠੀਕ ਆ, ਤੇ ਉਹਦੇ 'ਚ ਵੀ ਵਧੀਆ ਟਿਕ ਜਾਣਗੇ। ਪਰ ਮੈਂ ਜਿਹੜੀ ਰਜਾਈ ਆ ਉਹ ਨਹੀਂ ਐਵੇਂ ਕਰਦੀ ਹੁੰਦੀ, ਮੈਂ ਰਜਾਈ ਜਿਹੜੀ ਐਵੇਂ ਕਰਦੀ ਨਹੀਂ, ਤੁਹਾਨੂੰ ਦਿਖਾਉਣੀ ਆ ਰਜਾਈ ਸਾਂਭਦੀ ਨਹੀਂ। ਦੇਖੋ ਸਾਂਭਤੀ ਮੈਂ ਤਾਂ ਕਰਤੀ ਪੈਕ। ਇਹਦੇ ਵਿੱਚ ਮੈਂ ਫਰਨੈਲ ਦੀਆਂ ਗੋਲੀਆਂ ਤੇ ਨਿੰਮ ਦੇ ਪੱਤੇ ਪਾ ਕੇ ਐਵੇਂ ਆਪਾਂ ਇਹਨੂੰ ਕਵਰ ਕਰਕੇ ਤੇ ਦੇਖੋ ਐਵੇਂ ਸਾਂਭ ਦਿੰਦੀ, ਕਿਉਂਕਿ ਨਾ ਰਜਾਈ ਬਾਹਲੀ ਵੱਡੀ ਹੁੰਦੀ ਹੈ, ਫਿਰ ਖਿੱਲਰਦੀ ਹੈ ਨਾਲੇ ਨਾ। ਤੇ ਹੁਣ ਇਹ ਐਵੇਂ ਪਈ ਰਹੂਗੀ, ਇਹ ਤਾਂ ਵਧੀਆ ਐਂ ਤਰੀਕੇ ਸਿਰ। ਤੇ ਹਰ ਸਾਲ ਮੈਂ ਐਵੇਂ ਹੀ ਕਰਦੀ ਹਾਂ, ਹਰ ਸਾਲ ਐਵੇਂ ਹੀ ਇਹਨੂੰ ਸਾਂਭਦੀ ਹਾਂ। ਜਦੋਂ ਆਪਾਂ ਕੱਢਾਂਗੇ ਕੋਈ ਸਮੈਲ ਨਹੀਂ ਆਊਗੀ ਇਹਦੇ ਚੋਂ, ਨਹੀਂ ਤਾਂ ਨਾ ਬਿਸਤਰਿਆਂ 'ਚੋਂ ਹੋਰ ਹੀ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ, ਰਜਾਈਆਂ 'ਚੋਂ ਖਾਸ ਕਰਕੇ ਆਉਂਦੀ ਆ। ਤੇ ਇਸ ਕਰਕੇ ਮੈਂ ਵਾਹਵਾ ਸਾਰੀਆਂ ਫਰਨੈਲ ਦੀਆਂ ਗੋਲੀਆਂ ਪਾ ਕੇ ਤੇ ਨਿੰਮ ਦੇ ਪੱਤੇ ਪਾ ਕੇ ਇਹਨੂੰ ਐਵੇਂ ਸਾਂਭ ਦਿੰਦੀ। ਅੱਜ ਆਪਾਂ ਮੋਟੇ ਕੱਪੜੇ ਦੇਖੋ, ਰਜਾਈਆਂ ਮਤਲਬ ਕਿ ਰਜਾਈਆਂ ਰਜੂਈਆਂ, ਵੱਡੇ ਕੰਬਲ ਕੁੰਬਲ ਸਾਂਭੀ ਆ, ਤੇ ਇੱਕ ਮੇਰੀ ਉਹ ਪਈ ਹਜੇ ਸਿੰਗਲ, ਉਹ ਵੀ ਸਾਂਭਣੀ ਆ। ਤੇ ਹੁਣ ਆਪਾਂ ਸਾਂਭੀ ਜਾਂਦੇ ਆ, ਠੀਕ ਆ। ਤੇ ਬਾਕੀ ਕਮੈਂਟਾਂ 'ਚ ਦੱਸਿਓ ਵੀ ਕਿਹਨੇ ਕਿਹਨੇ ਸਾਂਭ ਲਏ ਤੇ ਕਿਹਨੇ ਕਿਹਨੇ ਨਹੀਂ, ਕਿੰਨੀ ਕੁ ਠੰਡ ਹੋਊਗੀ, ਕਿੰਨੀ ਕੁ ਨਾ। ਤੇ ਚਲੋ ਠੀਕ ਆ, ਹੁਣ ਵੀਡੀਓ ਦਾ ਐਂਡ ਕਰਦੇ ਆ। Okay, bye.